ਸ਼ਹੀਦ ਆਜ਼ਮ ਭਗਤ ਸਿੰਘ ਦਾ ਅੱਜ ਜਨਮ ਦਿਨ ਹੈ। ਨੌਜਵਾਨਾਂ ਦੇ ਆਦਰਸ਼ ਨੂੰ ਯਾਦ ਕਰਦਿਆਂ ਕੁਝ ਸਤਰਾਂ ਉਹਨਾਂ ਹਾਲਾਤਾਂ ਨੂੰ ਬਿਆਨ ਕਰਦੀਆਂ ਜਿਨ੍ਹਾਂ ਨਾਲ ਅੱਜ ਦੇ ਨੌਜਵਾਨ ਜੂਝ ਰਹੇ ਨੇ। ਭਗਤ ਸਿਆਂ ਮੈਂ ਤੂੰ ਨਹੀਂ ਹੋ ਸਕਦਾ। ਖੇਤ 'ਚ ਮਾਰੀ ਗਈ ਫਸਲ, ਸ਼ਾਹੂਕਾਰ ਦੇ ਪੈਰੀਂ ਰੁਲਦੀ ਬਾਪੂ ਦੀ ਪੱਗ, ਪਿਓ ਦੀ ਦਰਖਤ ਨਾਲ ਲਮਕਦੀ ਲਾਸ਼ ਵਾਲਾ ਸੁਪਨਾ, ਨੀਂਦ ਖੁੱਲੀ ਤੇ ਅੱਖਾਂ ਬੰਦ ਹੋਣ ਤੱਕ ਫਿਕਰਾਂ, ਵਿਚਾਰਾਂ ਦੀ ਸਾਨ ਨੂੰ ਤਿੱਖਾ ਨਹੀਂ ਹੋਣ ਦਿੰਦੀਆਂ। ਇਸੇ ਲਈ ਭਗਤ ਸਿਆਂ ਮੈਂ ਤੂੰ ਨਹੀਂ ਹੋ ਸਕਦਾ। ਬੇਰੋਜ਼ਗਾਰ ਯਾਰ ਦੀ ਮੋਢਿਆਂ ਤੇ ਲਾਸ਼, ਕਾਬਲੀਅਤ ਦਾ ਚੰਦ ਪੈਸਿਆਂ ਬਦਲੇ ਵਪਾਰ, ਉੱਚੀਆਂ ਇਮਾਰਤਾਂ 'ਚ ਮਿਹਨਤ ਦੇ ਲੁੱਟ, ਨਿੱਕੀ ਭੈਣ ਦੇ ਹੱਥ ਪੀਲੇ ਕਰਨ ਦਾ ਖਿਆਲ। ਮੇਰਾ ਵੀ ਜੀ ਕਰਦਾ ਇਨਕਲਾਬੀ ਬਣ ਜਾਂ, ਮੈਥੋਂ ਜ਼ੁਲਮ ਦੀ ਇੰਤਹਾ ਸਹਿ ਨਹੀਂ ਹੁੰਦੀ। ਇਸੇ ਲਈ ਭਗਤ ਸਿਆਂ ਮੈਂ ਤੂੰ ਨਹੀਂ ਹੋ ਸਕਦਾ। ਤੂੰ ਜਾਬਰਾਂ ਦਾ ਤਕੜਾ ਹੋ ਕੇ ਕੀਤਾ ਟਾਕਰਾ, ਤੂੰ ਗੋਰਿਆਂ ਤੋਂ ਆਜ਼ਾਦ ਕਰਵਾਇਆ, ਮੈਂ ਚਿੱਟੇ ਦਾ ਗੁਲਾਮ ਹੋ ਗਿਆ। ਤੂੰ ਵਿਚਾਰਾਂ ਨਾਲ ਦੁਨੀਆ ਬਦਲਣ ਨਿਕਲਿਆ, ਮੈਂ ਹਥਿਆਰ ਚੁੱਕ ਗੈਂਗਸਟਰ ਬਣ ਗਿਆ। ਜ਼ਿੱਲਤ ਨੇ ਮੈਨੂੰ ਤੋੜਿਆ ਧੁਰ ਅੰਦਰ ਤੱਕ, ਇਸੇ ਲਈ ਭਗਤ ਸਿਆਂ ਮੈਂ ਤੂੰ ਨਹੀਂ ਹੋ ਸਕਦਾ। ਲਾਹੌਰ ਤੋਂ ਲੰਡਨ ਤੱਕ ਧਮਕ ਸੀ ਤੇਰੀ, ਤੈਨੂੰ ਭਾਗਾਂ ਵਾਲੇ ਨੂੰ ਮਿਲਿਆ ਸੂਰਮਿਆਂ ਦਾ ਸਾਥ। ਉਹੋ ਜਿਹੇ ਸੂਰਮੇ ਅੱਜ ਵੀ ਵਿਦੇਸ਼ਾਂ 'ਚ ਵਿਚਰਦੇ ਨੇ, ਤੇਰੀ ਸੋਚ ਦੇ ਪਸਾਰ ਲਈ ਨਹੀਂ, ਸਗੋਂ ਰੋਟੀ ਦੇ ਜੁਗਾੜ ਲਈ। ਮੁਲਕ ਅੱਜ ਵੀ ਤੇਰੇ ਸੁਪਨਿਆਂ ਵਾਲਾ ਨਹੀਂ ਬਣਿਆ, ਹਾਲਾਤ ਮੈਨੂੰ ਵੀ ਧੱਕਣ ਲੱਗੇ ਬੇਗਾਨੀ ਧਰਤੀ ਵੱਲ। ਇਸੇ ਲਈ ਭਗਤ ਸਿਆਂ ਮੈਂ ਤੂੰ ਨਹੀਂ ਹੋ ਸਕਦਾ। ਇਸੇ ਲਈ ਭਗਤ ਸਿਆਂ ਮੈਂ ਤੂੰ ਨਹੀਂ ਹੋ ਸਕਦਾ।